ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਾਲ ਵੱਡੇ ਸਨ, ਉਮਰ ਵਡੇਰੀ ਸੀ ਭਾਈ ਮਰਦਾਨਾ ਜੀ, ਪਰ ਮਿੱਤਰਤਾ ਉਹ ਸਭ ਜਗਤ ਜਾਣਦਾ ਹੈ ਕਿ ਕਿੰਨੀ ਉਹਨਾਂ ਦੀ ਮਿੱਤਰਤਾ ਸੀ। ਕਿਵੇਂ ਭਾਈ ਮਰਦਾਨਾ ਜੀ, ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਵਿੱਚੋਂ ਅਕਾਲ ਪੁਰਖ ਨਜ਼ਰ ਆਏ, ਦੇਖੇ, ਕਦੇ ਸਾਥ ਨਹੀਂ ਛੱਡੇ ਹੈ, ਹਮੇਸ਼ਾ ਸਾਥ ਰਹੇ। ਤੇ ਇੱਕ ਦਿਨ ਇਸ ਤਰ੍ਹਾਂ ਵਿਚਾਰ ਕਰਦਿਆਂ ਕਰਦਿਆਂ ਕਹਿੰਦੇ, ਵਾਹਿਗੁਰੂ ਜੀ ਤੁਸੀਂ ਜੋ ਮਾਇਆ ਦੀ ਗੱਲ ਕਰਦੇ ਹੋ, ਮਾਇਆ ਤਿਆਗਣ ਦੀ ਗੱਲ ਕਰਦੇ ਹੋ, ਮਾਇਆ ਤੇ ਨਹੀਂ ਹੋਣਾ, ਇਹ ਤੁਹਾਡੇ ਵਾਸਤੇ ਦੁਖਦਾਈ ਹੈ, ਮੈਨੂੰ ਗੱਲ ਸਮਝ ਨਹੀਂ ਕੋਈ ਆਈ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਹਰ ਗੱਲ ਨੂੰ ਉਹਨਾਂ ਦਾ ਸਮਝਾਉਣ ਦਾ ਜੋ ਤਰੀਕਾ ਹੁੰਦਾ ਸੀ ਨਾ, ਉਹ ਤਰੀਕਾ ਵੱਖਰਾ ਹੀ ਸੀ। ਜੇ ਕਦੇ ਗੰਗਾ ਤੱਟ 'ਤੇ ਗਏ ਨੇ ਨਾ, ਕਿ ਉੱਥੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ, ਉਹ ਵੀ ਜਲ ਦੇ ਵਿੱਚ ਉਸ ਤਰ੍ਹਾਂ ਹੀ ਪ੍ਰਵੇਸ਼ ਕਰ ਗਏ ਜਿਸ ਤਰ੍ਹਾਂ ਬਾਕੀ ਹਿੰਦੂ ਮਤ ਦੇ ਲੋਕ, ਬਾਹਮਣ, ਪੰਡਤ ਜੋ ਵੀ ਇਸ਼ਨਾਨ ਕਰਦੇ ਸੀ। ਹੁਣ ਉਹਨਾਂ ਦਾ ਸੁਭਾਅ ਸੀ ਕਿ ਉਹ ਹਮੇਸ਼ਾ ਹੀ ਇਸ਼ਨਾਨ ਕਰਨ ਲੱਗਿਆਂ ਸੂਰਜ ਨੂੰ ਪਾਣੀ ਦਿੰਦੇ ਆ ਤੇ ਪੂਰਬ ਵੱਲ ਪਾਣੀ ਸੁੱਟਦੇ ਆ ਤਾਂ ਨੂੰ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਉਹਨਾਂ ਨੂੰ ਸਮਝਾਉਣਾ ਚਾਹੁੰਦੇ ਸੀ, ਗਿਆਨ ਦੇਣਾ ਚਾਹੁੰਦੇ ਸੀ ਕੁਛ। ਸਾਰਿਆਂ ਨੂੰ ਇਕੱਠੇ ਨਹੀਂ ਕੀਤਾ, ਇਕੱਤਰ ਨਹੀਂ ਕੀਤਾ ਕਿ ਆ ਜਾਓ ਭਾਈ ਤੁਹਾਨੂੰ ਮੈਂ ਗਿਆਨ ਦੇਣਾ। ਬਸ ਇੱਕ ਰੰਗ ਹੀ ਵੱਖਰਾ ਕਰ ਲਿਆ ਕਿ ਤੁਸੀਂ ਭਾਈ ਪੂਰਬ ਵੱਲ ਪਾਣੀ ਸੂਰਜ ਵੱਲ ਨੂੰ ਸੁੱਟਦੇ ਹੋ, ਉਹਨਾਂ ਨੇ ਭਾਈ ਆਪਣੇ ਉੱਤਰ ਵੱਲ, ਆਪਣੇ ਦੇਸ਼ ਵੱਲ ਨੂੰ ਸੁੱਟਣਾ ਸ਼ੁਰੂ ਕਰ ਦਿੱਤਾ। ਹੁਣ ਪੰਡਤ ਬ੍ਰਾਹਮਣ ਆਏ, ਕਹਿੰਦੇ ਭਾਈ ਸਾਹਿਬ ਪਾਣੀ ਇੱਧਰ ਸੁੱਟੀ ਦਾ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਤੁਹਾਨੂੰ ਇੱਧਰ ਲੋੜ ਹੋਣੀ ਹੈ, ਮੈਨੂੰ ਇੱਧਰ ਲੋੜ ਆ। ਕਹਿੰਦੇ ਨਹੀਂ ਵੀ ਸਭ ਦੀ ਲੋੜ ਇੱਧਰ ਹੀ ਹੈ। ਮਹਾਰਾਜ ਕਹਿੰਦੇ ਨਹੀਂ ਵੀ ਆਪਣੀ ਆਪਣੀ ਸੋਚ ਆ, ਤੁਸੀਂ ਆਪਣਾ ਦੇਖੋ, ਮੈਂ ਆਪਣਾ ਦੇਖਣਾ। ਕਿ ਤੁਸੀਂ ਆਪਣਾ ਫਲ ਪ੍ਰਾਪਤ ਕਰਨਾ, ਮੈਂ ਆਪਣਾ ਫਲ ਪ੍ਰਾਪਤ ਕਰਨਾ ਹੈ। ਕਿ ਤੁਸੀਂ ਆਪਣਾ ਚਿੰਤਾ ਕਰੋ, ਆਪਣਾ ਦੇਖੋ ਦੇਖੋ, ਮੈਂ ਆਪਣਾ ਦੇਖਦਾ, ਮੈਨੂੰ ਕਿੱਥੋਂ ਠੀਕ ਲੱਗਦਾ। ਫੇਰ ਸਮਝਾਇਆ, ਕਹਿੰਦੇ ਅਸੀਂ ਸੂਰਜ ਦੇਵਤੇ ਨੂੰ ਪਾਣੀ ਦਿੰਦੇ ਹਾਂ, ਕਹਿੰਦੇ ਤੁਸੀਂ ਕਿੱਧਰ ਦੇਣ ਲੱਗੇ ਹੋ? ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਮੈਂ ਆਪਣੇ ਖੇਤ ਨੂੰ ਪਾਣੀ ਦਿੰਦਾ ਵਾਂ। ਖੇਤ ਨੂੰ ਪਾਣੀ ਕਿੱਥੇ ਹੈ? ਦੱਸ ਦਿੱਤੇ ਵੀ ਆਪਣੀ ਖੇਤੀ ਛੱਡਿਆ ਮੈਂ, ਕਹਿੰਦੇ ਪੰਜਾਬ 'ਚ ਮੇਰੀ ਖੇਤੀ ਹੈ, ਸੁਲਤਾਨਪੁਰ ਸਾਹਿਬ ਖੇਤੀ ਹੈ ਮੇਰੀ, ਮੈਂ ਉੱਥੇ ਪਾਣੀ ਦਿੰਦਾ, ਕਿੰਨਾ ਦੂਰ ਹੈ? ਤੇ ਦੱਸ ਦਿੱਤਾ ਭਾਈ ਕਿ ਚਾਰ ਸਾਢੇ ਚਾਰ ਸੌ ਕਿਲੋਮੀਟਰ ਦੇ ਆਸ-ਪਾਸ ਬਣਦਾ, ਘੱਟ ਵੱਧ ਹੋਵੇਗਾ, ਕਿ ਇੰਨਾ ਕੁ ਫਾਸਲਾ ਬਣਦਾ ਹੈ। ਤੇ ਕਹਿੰਦੇ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਕਿ ਤੁਸੀਂ ਜੋ ਪਾਣੀ ਸੁੱਟਦੇ ਹੋ ਕਿ ਤੁਹਾਡੇ ਖੇਤਾਂ ਚਲੇ ਜਾਊਗਾ, ਤਾਂ ਇੰਨੀ ਦੂਰ ਨੇ। ਪਾਤਸ਼ਾਹ ਕਹਿੰਦੇ ਮੈਂ ਵੀ ਇਹੀ ਗੱਲ ਸਮਝਾਉਣ ਲੱਗਿਆ ਤੁਹਾਨੂੰ। ਕਹਿੰਦੇ ਜਿਸ ਨੂੰ ਤੁਸੀਂ ਪਾਣੀ ਦੇ ਰਹੇ ਹੋ ਉਹਦੀ ਤਾਂ ਗਿਣਤੀ ਮਿਣਤੀ ਨਹੀਂ ਮੀਲਾਂ ਦੀ, ਕਿੰਨੇ ਅਰਬਾਂ ਖਰਬਾਂ ਮੀਲਾਂ ਦੇ ਹਿਸਾਬ ਨਾਲ ਦੂਰ ਹੈ ਇੱਥੋਂ। ਜੇ ਮੇਰੇ ਮੇਰੇ ਖੇਤਾਂ 'ਚ ਪਾਣੀ ਨਹੀਂ ਜਾ ਰਿਹਾ, ਤੁਹਾਡਾ ਐਡੀ ਦੂਰ ਕਿਵੇਂ ਚਲਿਆ ਜਾਊਗਾ? ਭਾਵ ਜੋ ਮਨ ਮਤ ਸੀ ਉਹਨੂੰ ਖਤਮ ਕਰਨ ਦੀ ਪਾਤਸ਼ਾਹ ਨੇ ਆਪਣੇ ਤਰੀਕੇ ਨਾਲ ਕੋਸ਼ਿਸ਼ ਕੀਤੀ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਸਿੱਖ ਵੀ ਜਾ ਕੇ ਵੱਡੀਆਂ ਸੰਪਰਦਾਵਾਂ ਦੇ ਮੁਖੀ ਹੋ ਕੇ ਵੀ ਫੇਰ ਵੀ ਜਾ ਕੇ ਗੰਗਾ ਇਸ਼ਨਾਨ ਕਰਦੇ ਹੈ, ਜਿਸ ਨੂੰ ਪਾਤਸ਼ਾਹ ਜੀ ਮਹਾਰਾਜ ਨੇ ਤੀਰਥ ਤੇ ਨਹਾਵਣ ਨੂੰ ਖੰਡਨ ਕੀਤਾ ਹੋਇਆ ਹੈ। ਕਿਤੇ ਵੀ ਪਾਤਸ਼ਾਹ ਨੇ ਤੀਰਥ ਨੂੰ ਇਹ ਨਹੀਂ ਕਿਹਾ ਕਿ ਭਾਈ ਕਿ ਤੁਸੀਂ ਫਲਾਣੇ ਤੀਰਥ ਤੇ ਜਾਓ, ਇਸ਼ਨਾਨ ਕਰੋ, ਤੁਹਾਡੇ ਪਾਪ ਉਤਰ ਜਾਣਗੇ। ਉਹ ਤਾਂ ਇੱਕ ਜਲ ਹੈ, ਉਹ ਤਾਂ ਸਾਡੇ ਕੇਵਲ ਤੋਂ ਕੇਵਲ ਤਨ ਦੀ ਮੈਲ ਨੂੰ ਉਤਾਰਦਾ, ਜਾਂ ਉਹ ਜਲ ਸਾਨੂੰ ਦੱਸਦਾ, ਕੋਈ ਗਿਆਨ ਦਿੰਦਾ ਹੁੰਦਾ। ਸਰੋਵਰ ਇਸ਼ਨਾਨ ਸਾਨੂੰ ਗਿਆਨ ਦਿੰਦੇ ਆ ਏਕਤਾ ਦਾ। ਭਾਈ ਤੂੰ ਹੁਣ ਗੁਰੂ ਘਰ ਦੇ ਵਿੱਚ ਆ ਗਿਆ, ਇੱਥੇ ਕੋਈ ਊਚ ਨੀਚ ਨਹੀਂ ਹੈ, ਕੋਈ ਜਾਤ ਪਾਤ ਨਹੀਂ ਹੈ, ਇੱਥੇ ਤਾਂ ਸਾਰੇ ਦੇ ਸਾਰੇ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਇਹੀ ਨਾਅਰਾ ਦਿੱਤਾ ਨਾ ਗੁਰੂ ਨਾਨਕ ਸਾਹਿਬ ਪਾਤਸ਼ਾਹ। ਹੁਣ ਸਰੋਵਰ ਵੀ ਬਣੇ ਹੋਏ ਆ ਕਿ ਬਹੁਤੀਆਂ ਜਗ੍ਹਾ ਦੇ ਉੱਤੇ ਉੱਥੇ ਹਰ ਇੱਕ ਨੂੰ ਅੰਦਰ ਜਾਣ ਦੀ, ਪ੍ਰਵੇਸ਼ ਕਰਨ ਦੀ ਆਗਿਆ ਹੀ ਨਹੀਂ ਹੈ ਕਿ ਇਕੱਲੇ ਸਿੱਖਾਂ ਦੇ ਵਿੱਚ ਨਹੀਂ ਹੈ, ਹਿੰਦੂਆਂ ਦੇ ਵਿੱਚ ਵੀ ਹੈ। ਕਿ ਕਿੱਡੀ ਵੱਡੀ ਮਨਮਤ ਹੈ ਕਿ ਜਿਸ ਦੇਸ਼ ਦੇ ਵਿੱਚ ਉਸ ਦੇਸ਼ ਦੀ ਰਾਸ਼ਟਰਪਤੀ ਨੂੰ ਮੰਦਰ ਵਿੱਚ ਜਾਣ ਦੇ ਵਰਜਿਤ ਕਰ ਦਿੱਤਾ ਕਿ ਤੂੰ ਨਹੀਂ ਜਾ ਸਕਦੀ। ਕਿਉਂ? ਕਿ ਤੁਸੀਂ ਭਾਈ ਨੀਵੀਂ ਜਾਤੀ ਨਾਲ ਇਹਨਾਂ ਦੇ ਨਾਲ ਸੰਬੰਧਿਤ ਹੋ, ਕਿ ਤੁਸੀਂ ਨੀਵੀਂ ਜਾਤ ਨਾਲ, ਕਿ ਮੰਦਰਾਂ, ਗੁਰਦੁਆਰਿਆਂ, ਧਾਰਮਿਕ ਸਥਾਨਾਂ ਤੇ ਜਦੋਂ ਇਹ ਬਚਨ ਬੋਲੇ ਜਾਂਦੇ ਹਨ, ਫਿਰ ਉਸ ਧਰਮ ਤੇ ਕਦੇ ਵਿਸ਼ਵਾਸ ਨਹੀਂ ਕੀਤਾ ਜਾਂਦਾ, ਉਸ ਸ਼ਖਸ ਤੇ ਕਦੇ ਵਿਸ਼ਵਾਸ ਨਹੀਂ ਕੀਤਾ ਜਾਂਦਾ। ਗੁਰੂ ਨਾਨਕ ਸਾਹਿਬ ਤੇ ਵਿਸ਼ਵਾਸ ਕਿਉਂ ਹੁੰਦਾ? ਕਿਉਂਕਿ ਗੱਲ ਇੱਕ ਦੀ ਕਰਦੇ ਆ।
ਹੁਣ ਜੋ ਵੀ ਹੈ, ਭਾਵੇਂ ਲੰਗਰ 'ਚ ਬੈਠੇ ਹੋ, ਧਾਰਮਿਕ ਸਥਾਨ 'ਤੇ ਬੈਠੇ ਹੋ, ਸਰੋਵਰ 'ਚ ਇਸ਼ਨਾਨ ਕਰਦੇ ਹੋ, ਸਾਰੇ ਦੇ ਸਾਰੇ ਸਾਨੂੰ ਇੱਕ ਮੱਤ ਦਿੰਦੇ ਨੇ ਏਕਤਾ ਦੀ ਕਿ ਭਾਈ ਤੁਸੀਂ ਇੱਕ। ਇੱਥੇ ਤਾਂ ਖੰਡੇ ਵਾਟੇ ਦੇ ਜਦੋਂ ਪਹੁੰਚ ਚੁਕਾਉਂਦੇ ਆ, ਵਾਟੇ ਅਲੱਗ-ਅਲੱਗ ਕਰੀ ਜਾਂਦੇ ਆ ਭਾਈ। ਦਿਨੋਂ ਦਿਨ ਕਲਯੁੱਗ ਵੱਧਦਾ ਜਾ ਰਿਹਾ। ਗੁਰੂ ਨਾਨਕ ਤੁਰੇ ਸੀ ਸਭ ਨੂੰ ਇੱਕ ਕਰਨ ਦੇ ਲਈ, ਤੇ ਇਹ ਤਾਂ ਭਾਈ ਅਲੱਗ-ਅਲੱਗ ਹੋਏ ਪਏ ਨੇ। ਕਿ ਗੁਰਦੁਆਰਿਆਂ ਦੇ ਵਿੱਚ ਵੀ ਭਾਈ ਜੇ ਪ੍ਰੋਗਰਾਮ ਕਰਨਾ, ਧਾਰਮਿਕ ਪ੍ਰੋਗਰਾਮ ਕਰਨਾ, ਕੋਈ ਅਖੰਡ ਪਾਠੀ ਜਾਂਦਾ, ਕੋਈ ਸਹਿਜ ਪਾਠੀ ਜਾਂਦਾ, ਜਾਂ ਤਾਂ ਉਹ ਜਾਣਦਾ ਹੋਵੇ, ਨਹੀਂ ਤਾਂ ਭਾਈ ਉਹਦਾ ਜਾਤੀ ਸਰਟੀਫਿਕੇਟ ਨਾਲ ਲੈ ਕੇ ਆ, ਕਿਸ ਜਾਤੀ ਨਾਲ ਸੰਬੰਧਿਤ ਆ। ਐਸੇ ਸਥਾਨ ਵੀ ਨੇ। ਫਿਰ ਉਹਨਾਂ ਨੂੰ ਅਸੀਂ ਕਿਵੇਂ ਕਹਿ ਦਈਏ ਕਿ ਭਾਈ ਤੁਸੀਂ ਗੁਰੂ ਨਾਨਕ ਸਾਹਿਬ ਦੇ ਸੱਚੇ ਸਿੱਖ ਹੋ ਤੇ ਤੁਹਾਡੀ ਅਸੀਂ ਜਿਸ ਤਰ੍ਹਾਂ ਦੁਨੀਆ ਮੰਨਦੀ ਹੈ ਅਸੀਂ ਵੀ ਤੁਹਾਨੂੰ ਮੰਨੀਏ। ਤੁਸੀਂ ਝੂਠੇ ਹੋ, ਅਸੀਂ ਝੂਠਿਆਂ ਦੇ ਲੜ ਨਹੀਂ ਲੱਗਣਾ, ਅਸੀਂ ਸੱਚੇ ਹਾਂ, ਸੱਚਿਆਂ ਦੇ ਹੀ ਲੜ ਲੱਗਾਂਗੇ। ਝੂਠ ਦੇ ਨਾਲ ਸਾਡਾ ਕੋਈ ਵਾਸਤਾ ਨਹੀਂ ਹੈ, ਸੰਬੰਧ ਨਹੀਂ ਹੈ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਹਰ ਇੱਕ ਗੱਲ ਨੂੰ ਆਪਣੇ ਤਰੀਕੇ ਨਾਲ ਸੰਸਾਰ ਨੂੰ ਸਮਝਾਉਂਦੇ ਹੈ। ਮੱਕੇ ਗਏ ਆ ਤੇ ਮੱਕੇ ਦੇ ਵਿੱਚ ਵੀ ਜਿੱਧਰ ਨੂੰ ਭਾਈ ਮੱਕਾ ਸੀ ਪੈਰ ਕਰ ਲਏ। ਹੁਣ ਸਮਝਾਉਣਾ ਇਹ ਸੀ ਕਿ ਜੋ ਪਰਮਾਤਮਾ ਹੈ ਨਾ, ਉਹ ਤਾਂ ਘਟ ਘਟ ਵਿੱਚ ਸਮਾਇਆ ਹੋਇਆ, ਉਹਦੀਆਂ ਕੋਈ ਦਿਸ਼ਾਵਾਂ ਨਹੀਂ ਹੁੰਦੀ ਹੈ। ਜੋ ਵਾਹਿਗੁਰੂ ਨਿਰੰਕਾਰ ਅਕਾਲ ਪੁਰਖ ਹੈ ਨਾ, ਉਹ ਤਾਂ ਭਾਈ ਜੈ ਜੈ ਪੇਖੂੰ ਤੈ ਹਜੂਰ ਦੂਰ ਕਤਹੂ ਨਾ ਜਾਈ। ਉਹ ਤਾਂ ਭਾਈ ਜਲੇ ਹਰੀ ਥਲੇ ਹਰੀ, ਉਹ ਤਾਂ ਜ਼ਮੀਂ ਅਸਮਾਨ ਕੇ ਸਮਸਤ ਇੱਕ ਜੋਤ ਹੈ, ਨਾ ਘਾਟ ਹੈ ਨਾ ਵਾਦ ਹੈ ਨਾ ਘਾਟ ਵਾਦ ਹੋਤ ਹੈ। ਉਹ ਤਾਂ ਪਰਮਾਤਮਾ ਪਰਿਪੂਰਨ ਹੈ, ਹਰ ਜਗ੍ਹਾ ਤੇ ਹਰ ਜਗ੍ਹਾ ਸਮਾਇਆ ਹੋਇਆ। ਜੇ ਸੰਸਾਰ ਹੀ ਹੈ, ਇਹੀ ਉਹਦੇ ਵਿੱਚ ਸਮਾਇਆ ਹੋਇਆ ਵਾ। ਪਰਮਾਤਮਾ ਤਾਂ ਹਰ ਜਗ੍ਹਾ ਤੇ ਹੀ ਹੈ। ਕਿ ਵਾਹਿਗੁਰੂ ਨਿਰੰਕਾਰ ਦੀ ਹੋਂਦ ਦੱਸਣ ਵਾਸਤੇ ਗੁਰੂ ਨਾਨਕ ਸਾਹਿਬ ਮੱਕੇ ਵੱਲ ਨੂੰ ਪੈਰ ਕਰ ਲੈਂਦੇ। ਕਾਜੀ ਨੂੰ ਗੁੱਸਾ ਆ ਗਿਆ, ਕਹਿੰਦੇ ਇਹ ਕਿਹੜਾ ਮਨਮੁਖ ਬੰਦਾ ਹੈ ਜਿਹਨੇ ਮੱਕੇ ਵੱਲ ਪੈਰ ਕਰਕੇ ਪਿਆ ਵਾ। ਤੇ ਆ ਕੇ ਲੱਤ ਵੀ ਮਾਰੀ ਕਾਜੀ ਨੇ ਕਿ ਉੱਠ ਮੂਰਖਾ। ਕਹਿੰਦੇ ਮੈਂ ਤਾਂ ਬਜ਼ੁਰਗ ਹਾਂ ਭਾਈ, ਜਿੱਧਰ ਤੇਰਾ ਮੱਕਾ ਹੈ ਨਹੀਂ ਗਾ, ਰੱਬ ਹੈ ਨਹੀਂ, ਮੇਰੇ ਪੈਰ ਉੱਧਰ ਨੂੰ ਕਰ ਦੇ। ਫਿਰ ਮੱਕਾ ਹੀ ਘੁੰਮ ਗਿਆ ਚਾਰੋਂ ਤਰਫ, ਜਿੱਧਰ ਨੂੰ ਪੈਰ ਘੁੰਮਣ ਮੱਕਾ ਘੁੰਮੀ ਜਾਵੇ। ਪਤਾ ਵੀ ਖੁਦ ਅਕਾਲ ਪੁਰਖ ਨੇ ਬਈ, ਉਹ ਤਾਂ ਇੱਕ ਇਮਾਰਤ ਆ, ਬਿਲਡਿੰਗ ਹੈ, ਇੱਟ ਗਾਰੇ ਦੀ ਬਣੀ ਹੋਈ ਹੈ, ਸੋਨਾ ਚੜ੍ਹਿਆ, ਹੋਰ ਕੀ ਹੈ, ਬਣਾਇਆ ਤਾਂ ਮਨੁੱਖ ਨੇ ਹੈ ਨਾ, ਪਰ ਉਹ ਤਾਂ ਖੁਦ ਅਕਾਲ ਪੁਰਖ ਸਾਖਸ਼ਾਤ ਸਮਝਾ ਸਮਝਾ ਦਿੱਤਾ ਕਿ ਬੰਦੇ ਐਵੇਂ ਦਿਸ਼ਾਵਾਂ ਵੱਲ ਨਾ ਘੁੰਮ, ਕਿ ਬੰਦਿਆ ਤੂੰ ਦਿਸ਼ਾਵਾਂ ਵੱਲ ਨਾ ਘੁੰਮ, ਉਹਨੂੰ ਖੋਜ। ਕਿੱਥੋਂ? ਬੰਦੇ ਖੋਜ ਹਰ ਦਿਨ ਰੋਜ਼, ਨਾ ਫਿਰ ਪਰੇਸ਼ਾਨੀ ਪਾਏ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਜਦੋਂ ਮਰਦਾਨੇ ਨੇ ਇਹ ਗੱਲ ਪੁੱਛੀ ਕਿ ਮਾਇਆ ਨੂੰ ਤੁਸੀਂ ਕਿੰਨਾ ਕਿਉਂ ਕਹਿੰਦੇ ਹੋ ਬਾਰ-ਬਾਰ ਕਿ ਮਾਇਆ ਨਾਗਣੀ ਹੈ, ਇਹਨੇ ਡੱਸ ਲੈਣਾ ਸੰਸਾਰ ਨੂੰ, ਭਗਤਾਂ ਨੂੰ ਡਸੂਗੀ ਜੇ ਮਾਇਆ ਵੱਲ ਜਾਣਗੇ। ਤੇ ਇੱਕ ਦਿਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਚੱਲਦੇ ਚੱਲਦੇ ਮੋਹਰਾਂ ਲੱਭੀਆਂ, ਕਿੱਥੋਂ ਆਈਆਂ ਜਾਂ ਕਿਸੇ ਸੰਗਤ ਨੇ ਦਿੱਤੀਆਂ, ਤੇ ਭਾਈ ਮਰਦਾਨੇ ਜੀ ਨੂੰ ਫੜਾਤੀਆਂ। ਕਹਿੰਦੇ ਭਾਈ ਮਰਦਾਨਾ ਜੀ ਸੰਭਾਲ ਕੇ ਰੱਖੀ, ਗੁੰਮ ਨਾ ਹੋ। ਹੁਣ ਭਾਈ ਮਰਦਾਨਾ ਜੀ ਜਿੰਨਾ ਚਿਰ ਤਾਂ ਉਹਨਾਂ ਕੋਲ ਉਹ ਪੋਟਲੀ ਨਹੀਂ ਸੀ ਤਦ ਤੱਕ ਤਾਂ ਕੇਵਲ ਤੋਂ ਕੇਵਲ ਪਰਮਾਤਮਾ ਦੀ ਭਜਨ ਬੰਦਗੀ, ਬਸ ਕੇਵਲ ਤੋਂ ਕੇਵਲ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਖਿਆਲ। ਮਾਇਆ ਆਈ, ਰਾਤ ਨੂੰ ਪਏ, ਕਦੇ ਉੱਠ ਕੇ ਦੇਖਦੇ ਆ, ਕਦੇ ਸਿਰਹਾਣੇ ਹੱਥ ਲਾਉਂਦੇ ਆ, ਕਦੇ ਕੁਛ ਕਰਦੇ ਆ। ਸਾਰੀ ਰਾਤ ਇੱਦਾਂ ਹੀ ਚਿੰਤਾਵਾਂ 'ਚ ਗੁਜ਼ਰ ਗਈ। ਸਵੇਰੇ ਦੇਖਿਆ ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਮਰਦਾਨਾ ਜੀ ਕੀ ਗੱਲ, ਚਿਹਰਾ ਮੁਰਝਾਇਆ ਜਿਹਾ ਹੋਇਆ, ਸੁੱਤੇ ਨਹੀਂ? ਕਹਿੰਦੇ ਸੌਣਾ ਕਿੱਥੇ ਸੀ ਸਤਿਗੁਰ ਜੀ, ਆਹ ਜੋ ਮਾਇਆ ਵਾਲੀ ਚਿੰਤਾ ਸੀ ਨਾ, ਇਹਦੇ ਵਿੱਚ ਹੀ ਸਾਰੀ ਰਾਤ ਗੁਜ਼ਰ ਗਈ ਮੇਰੀ, ਕਿਤੇ ਲੁੱਟੇ ਨਾ ਜਾਈਏ, ਕੋਈ ਖੋਹ ਕੇ ਨਾ ਲੈ ਜਾਵੇ, ਕਿਤੇ ਇਹਦੇ ਕਰਕੇ ਹੀ। ਤੇ ਪਾਤਸ਼ਾਹ ਕਹਿੰਦੇ ਇਹੀ ਤਾਂ ਸਿਖਾਉਣਾ ਚਾਹੁੰਦੇ ਵੀ ਜਿੰਨਾ ਚਿਰ ਇਹ ਤੇਰੇ ਕੋਲੇ ਆ ਨਾ, ਤੇਰੇ ਲਈ ਇਹ ਦੁੱਖ ਦਾ ਹੀ ਕਾਰਨ ਹੈ। ਐਵੇਂ ਨਹੀਂ ਗੁਰੂ ਨਾਨਕ ਸਾਹਿਬ ਦੀ ਬਾਣੀ ਕਹਿੰਦੀ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਈ। ਸਭ ਤੋਂ ਪਹਿਲਾਂ ਤਾਂ ਇਹ ਪ੍ਰੇਮ ਖਤਮ ਕਰਦੀ ਹੈ ਕਿ ਕੋਈ ਜਿਉਂ ਭਾਈ ਘਰ ਬਣਦੇ ਜਾਂਦੇ ਆ, ਦੂਰ ਦੂਰ ਹੱਦਾਂ ਹੋ ਜਾਂਦੀਆਂ ਨੇ, ਕੋਈ ਕਿਤੇ ਵੱਧਦਾ ਕੋਈ ਕਿਤੇ ਵੱਧਦਾ। ਕਿ ਜਦੋਂ ਗਰੀਬ ਸੀ, ਇੱਕ ਸੱਜਣ ਦੀ ਇੱਦਾਂ ਹੀ ਇੱਕ ਇੰਟਰਵਿਊ ਦੇ ਰਹੇ ਆ, ਕਹਿੰਦੇ ਜਦੋਂ ਗਰੀਬ ਸੀ ਨਾ, ਸਾਡੇ ਕਮਰਿਆਂ ਦੇ ਵਿੱਚ ਸੌਣ ਨੂੰ ਜਗ੍ਹਾ ਨਹੀਂ ਸੀ, ਇੱਕ ਜਗ੍ਹਾ ਸੌਂਦੇ ਸੀ। ਕਹਿੰਦੇ ਜੇ ਕੋਈ ਸਾਹ ਸਾਹ ਵੀ ਲੈਂਦਾ ਸੀ ਨਾ, ਕਹਿੰਦੇ ਤਾਂ ਵੀ ਪਤਾ ਲੱਗ ਜਾਂਦਾ ਸੀਗਾ ਕਿ ਕਮਰੇ ਛੋਟੇ ਸੀ, ਘਰ ਛੋਟਾ ਸੀ, ਸਾਨੂੰ ਇੱਕ ਦੂਜੇ ਦਾ ਖਿਆਲ ਰਹਿੰਦਾ ਸੀ, ਕੌਣ ਖੰਘਿਆ, ਕੀ ਗੱਲ ਹੈ, ਫੜਨੇ ਪਾਉਂਦੇ ਸੀ। ਕਹਿੰਦੇ ਜਦੋਂ ਇਹ ਮਾਇਆ ਆ ਗਈ, ਮਾਇਆ ਆ ਗਈ, ਘਰ-ਬਾਰ ਵਧਣ ਲੱਗ ਗਏ, ਵੱਡੇ ਹੋ ਗਏ, ਤੇ ਘਰ-ਬਾਰ ਵੱਡੇ ਹੋ ਗਏ, ਸਾਰੇ ਅਲੱਗ-ਅਲੱਗ ਸੌਣ ਲੱਗ ਗਏ ਭਾਈ। ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ ਕਦੋਂ ਸਾਡੀ ਮਾਤਾ ਜੀ ਚੜ੍ਹਾਈ ਕਰ ਗਏ, ਕਿਵੇਂ ਤੜਫਦੇ ਰਹੇ ਹੋ, ਕੀ ਹੋਏ। ਕਹਿੰਦੇ ਸਾਨੂੰ ਕਦੇ ਉਹ ਸਮਾਂ ਸੀ ਕਿ ਜਦੋਂ ਸਾਡੀ ਮਾਤਾ ਨੇ ਥੋੜ੍ਹਾ ਜਿਹਾ ਖੰਘਣਾ ਵੀ ਉੱਠ ਕੇ ਜਦੀ ਦੇਖਣਾ, ਪਰ ਆਹ ਮਾਇਆ ਕਰਕੇ ਅਸੀਂ ਅਲੱਗ-ਅਲੱਗ ਹੋ ਗਏ ਹਾਂ। ਬਾਕੀ ਹੁਣ ਵੀ ਜੀ ਚਾਹੇ ਪੰਥ ਦੀ ਗੱਲ ਕਰੀਏ, ਕੌਮ ਦੀ ਗੱਲ ਕਰੀਏ, ਦੁਨੀਆ ਦੀ ਗੱਲ ਕਰੀਏ, ਇਹ ਮਾਇਆ ਕਰਕੇ ਹੀ ਅਲੱਗ ਹੋਈ ਹੋਈ ਹੈ।
ਇਹ ਮਾਇਆ ਦੀ ਪਵਾੜੇ ਆ ਸਾਰੇ ਪਾਸੇ ਭਾਈ, ਜਿੱਥੇ ਮਰਜ਼ੀ ਚਲੇ ਜਾਓ, ਘਰ ਬਾਰ ਚਲੇ ਜਾਓ, ਕਾਰੋਬਾਰਾਂ ਜਿੱਥੇ ਮਰਜ਼ੀ ਚਲੇ ਜਾਓ, ਗੱਲ ਮਾਇਆ ਦੀ ਹੋਣੀ ਹੈ, ਲਾਲਚ ਦੀ ਹੋਣੀ ਹੈ। ਕਿ ਮਾਇਆ ਐਸੀ ਹੈ, ਮਾਇਆ ਹੋਈ ਨਾਗਣੀ ਜਗ ਤਰੇ ਲਵਟਾਏ, ਜੋ ਇਸ ਕੀ ਸੇਵਾ ਕਰੇ ਫਿਰ ਤਿਸੀ ਹੀ ਕੋ ਖਾਏ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਤੂੰ ਤਾਂ ਦੁਖੀ ਵੀ ਹੈ ਭਾਈ, ਨਾਨਕ ਦੁਖੀ ਹੈ ਸਭ ਸੰਸਾਰ, ਧਨਾੜ ਵੀ ਹੈ, ਧਨ ਦੌਲਤ ਵੀ ਹੈ, ਸਭ ਤੋਂ ਵੱਧ ਦੁਖੀ ਤਾਂ ਤੂੰ ਆ ਬਈ। ਤੈਨੂੰ ਹੀ ਚਿੰਤਾਵਾਂ ਨੇ ਤੇਰੇ ਕਾਰੋਬਾਰ ਦੀਆਂ, ਬਿਜ਼ਨਸ ਦੀਆਂ, ਵੀ ਜਾ ਕੇ ਦੁਕਾਨ ਖੋਲ੍ਹਣੀ ਆ, ਕੰਮ ਕਰ ਦੇਖਣਾ, ਗ੍ਰਾਹਕ ਆਏਗਾ ਨਹੀਂ ਆਏਗਾ, ਚਿੰਤਾ ਹੀ ਚਿੰਤਾ ਨੇ, ਕਿਸੇ ਪਾਸੋਂ ਮੁਕਤ ਹੈ ਹੀ ਨਹੀਂ। ਤੇ ਗਰੀਬ ਬੰਦਾ ਉਹ ਤਾਂ ਕਹੋ ਚਲੋ ਭਾਈ ਰਾਤ ਖਾ ਕੇ ਸੌਂ ਲਿਆ, ਹੁਣ ਸਵੇਰੇ ਕੰਮ ਕਰਨ ਚੱਲਾਂਗੇ, ਕਿਤੇ ਮਿਲ ਗਿਆ ਤੇ ਫਿਰ ਭਾਈ ਆਪਦਾ ਰੋਟੀ ਪਾਣੀ ਦਾ ਜੁਗਾੜ ਕਰਾਂਗੇ। ਇੰਨੀ ਕੁ ਉਹਦੇ ਕੋਲ ਚਿੰਤਾ ਹੁੰਦੀ ਹੈ, ਬਹੁਤਿਆਂ ਨਹੀਂ ਹੁੰਦੀ। ਉਹ ਰੱਬ ਵੱਲ ਧਿਆਨ ਦੇ ਦਿੰਦਾ, ਉਹ ਰੱਬ ਨੂੰ ਧਿਆਉਂਦਾ ਹੈ ਕਿ ਬੰਦਾ ਦੁੱਖ ਦੇ ਵਿੱਚ ਹਰ ਕੋਈ ਭਾਈ ਪਾਠ ਪੂਜਾ ਵੱਲ ਭੱਜਦਾ, ਭਜਨ ਬੰਦਗੀ ਕਰਦਾ, ਮਾਲਾ ਫੜਦਾ, ਸੁਖਮਨੀ ਕਰਦਾ, ਜਪਜੀ ਕਰਦਾ, ਕਰਦਾ ਇਹੀ ਕਰਦੇ ਨਾ ਆਪਾਂ। ਤੇ ਸਿਆਣੇ ਕਹਿੰਦੇ ਆ, ਦੁੱਖ ਮੈਂ ਸਿਮਰਨ ਹਰ ਕੋ ਕਰੇ, ਸੁਖ ਮੈਂ ਕਰੇ ਨਾ ਕੋਈ, ਜੇ ਸੁਖ ਮੈਂ ਸਿਮਰਨ ਕਰੇ ਦੁੱਖ ਕਾਹੇ ਕੋ ਹੋਏ। ਬੰਦਾ ਜਦੋਂ ਸੁਖੀ ਹੋ ਜਾਂਦਾ ਨਾ, ਉੱਦਾਂ ਹਰ ਦਿਨ ਧਾਰਮਿਕ ਸਥਾਨ ਵੱਲ ਜਾਣਾ, ਗੁਰਦੁਆਰੇ ਆਉਣਾ ਜਾਣਾ, ਬਸ ਚਾਰ ਪੈਸੇ ਆਉਣ ਲੱਗੇ ਨਹੀਂ, ਪਹਿਲਾਂ ਮੰਗੀ ਜਾਣੇ ਆ ਕੇ, ਜਿੱਥੋਂ ਮੰਗੇ ਹੁੰਦੇ ਆ ਨਾ ਗੁਰੂ ਨਾਨਕ ਪਾਤਸ਼ਾਹ ਦਰ ਤੋਂ, ਫਿਰ ਇਹੀ ਮਾਇਆ ਉੱਥੇ ਹੀ ਛਡਾ ਦਿੰਦੀ ਹੈ। ਟਾਈਮ ਹੀ ਨਹੀਂ ਲੱਗਦਾ ਜੀ, ਕੀ ਕਰੀਏ, ਟਾਈਮ ਹੀ ਹੈ ਨਹੀਂ ਹੈ। ਸਵੇਰੇ ਜਲਦੀ ਜਾਣਾ ਹੁੰਦਾ, ਬੱਚਿਆਂ ਨੇ ਪੜ੍ਹਨਾ ਹੁੰਦਾ, ਕੰਮ ਕਾਰ, ਬਸ ਇਹੀ ਝਮੇਲੇ ਰਹਿ ਗਏ ਆਪਣੇ ਕੋਲ। ਭਾਵ ਪਰਮਾਤਮਾ ਨੂੰ ਜਿਸ ਨੇ ਸਾਨੂੰ ਤੋੜ ਦਿੱਤਾ ਕਿ ਆਏਂ ਤਾਂ ਭਾਈ ਇਹੀ ਕਮਾਈ ਕਰਨਾ ਸੀ, ਕੇਵਲ ਤੋਂ ਕੇਵਲ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਸਰੀਰ ਦਾ ਮੁੱਖ ਪਰਪਜ਼ ਕੀ ਹੈ? ਇਹਦਾ ਕੇਵਲ ਤੋਂ ਕੇਵਲ ਭਜਨ ਬੰਦਗੀ ਕਰਕੇ ਲੈ ਜਾ ਇਕੱਤਰ ਇੱਥੋਂ, ਬਾਕੀ ਕਿਸੇ ਜੂਨੀਆਂ ਦੇ ਵਿੱਚ ਇਹ ਤੂੰ ਕੰਮ ਨਹੀਂ ਕਰ ਸਕਦਾ। ਕਿ ਜੂਨੀਆਂ ਬਾਕੀ ਵੀ ਤੈਨੂੰ ਮਿਲਣੀਆਂ ਨੇ। ਆਤਮਾ ਸਭ ਦੇ ਸਰੀਰਾਂ ਦੇ ਵਿੱਚ ਇੱਕੋ ਹੀ ਹੁੰਦੀ ਹੈ। ਇਹ ਨਹੀਂ ਹੈ ਕੋਈ ਜਾਨਵਰ ਦੀ ਜੋ ਆਤਮਾ ਹੁੰਦੀ ਹੈ ਕੋਈ ਆਕਾਰ ਵੱਖਰਾ ਹੁੰਦਾ ਨਾ, ਉਹਦੇ ਰੰਗ ਰੂਪ ਕੁਛ ਵੱਖਰੇ ਹੁੰਦੇ ਹੋਣੇ। ਇਹੀ ਸਰੀਰ ਨੇ, ਬਸ ਆਤਮਾ ਨੇ ਤਾਂ ਘਰ ਬਦਲਨੇ ਆ, ਸਰੀਰ ਬਦਲੇ ਹੁੰਦੇ, ਸਰੀਰ ਮਿਲਣੇ ਹੁੰਦੇ ਆ ਭਾਈ ਉਹਨੂੰ ਕਰਮਾਂ ਦੇ ਮੁਤਾਬਕ। ਜਿਵੇਂ ਆਪਾਂ ਵਾ ਭਾਈ, ਜਿੰਨਾ ਕੁ ਪੈਸਾ ਇਨਸਾਨ ਦੇ ਕੋਲ ਹੁੰਦਾ ਉਸ ਤਰ੍ਹਾਂ ਹੀ ਘਰ ਬਣਾ ਲੈਂਦਾ ਭਾਈ, ਤੇ ਜੇ ਘੱਟ ਨੇ ਭਾਈ ਫਿਰ ਉਸ ਤਰ੍ਹਾਂ ਦਾ ਬਣਨਾ। ਪਰ ਮਾਇਆ ਇੱਥੇ ਵੀ ਮਾਇਆ ਚੱਲਦੀ ਹੈ ਨਾ, ਉੱਥੇ ਚੱਲਦਾ ਨਾਮ ਧਨ, ਕਿ ਜਿੰਨੀ ਕਰਮਾਂ ਦੀ ਕਮਾਈ ਕੀਤੀ ਹੋਏਗੀ ਉਸੇ ਤਰ੍ਹਾਂ ਤੈਨੂੰ ਸਰੀਰ ਰੂਪੀ ਘਰ ਮਿਲੇਗਾ। ਹੁਣ ਸਰੀਰ ਰੂਪੀ ਭਾਈ ਜਾਨਵਰ ਕਿਹੜਾ